ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਟ੍ਰਿਕ ਦੱਸਦੀ ਹਾਂ ਜਿਹੜੀ ਤੁਸੀਂ ਵੀ ਆਪਣੇ ਬੂਟੇ ਮੇਰੇ ਮੇਰੀ ਤਰ੍ਹਾਂ ਬਿਲਕੁਲ ਹਰੇ ਭਰੇ ਕਰ ਸਕਦੇ ਹੋ। ਹਰੇ ਹੀ ਨਹੀਂ ਇਕੱਲੇ, ਮਤਲਬ ਕਿ ਪਰਪਲ ਕਲਰ ਦੇ ਵੀ ਤੁਸੀਂ ਕਰ ਸਕਦੇ ਹੋ, ਪੈਰਟ ਕਲਰ ਦੇ ਵੀ ਕਰ ਸਕਦੇ ਹੋ ਤੇ ਇਸ ਤਰ੍ਹਾਂ ਦਾ ਮਲਟੀ ਜਿਹਾ ਕਲਰ ਵੀ ਤੁਸੀਂ ਕਰ ਸਕਦੇ ਹੋ। ਇਹਦੇ ਵਾਸਤੇ ਕੀ ਤੁਹਾਨੂੰ ਚਾਹੀਦਾ ਆ, ਉਹ ਆਪਾਂ ਤੁਹਾਡੇ ਨਾਲ ਅੱਗੇ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ ਵੀ ਤੁਸੀਂ ਇਹਨਾਂ ਨੂੰ ਕਿਹੜੀ ਕਿਹੜੀ ਔਰਗੈਨਿਕ ਖਾਦ ਪਾਉਣੀ ਆ ਤੇ ਕੀ ਕੀ ਹੋਰ ਤੁਸੀਂ ਇਹਦੇ ਵਾਸਤੇ ਯੂਜ਼ ਕਰ ਸਕਦੇ ਹੋ। ਇੱਕ ਆ ਮੇਰੇ ਕੋਲ ਬੂਟਾ ਆ ਜੀ, ਇਹਨੂੰ ਨਾ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਨਾ ਹਰੇ ਰੰਗ ਦੇ ਵਿੱਚ ਬੀਜ ਨਿਕਲ ਆਏ ਆ, ਬਾਕੀਆਂ ਨੂੰ ਨਹੀਂ ਨਿਕਲੇ ਹੈਗੇ, ਇਹਨੂੰ ਇਕੱਲੇ ਨੂੰ ਹੀ ਨਿਕਲੇ ਆ। ਮਤਲਬ ਇਹ ਸਰੋਂ ਵੀ ਨਹੀਂ ਹੈਗੀ ਤੇ ਮੈਨੂੰ ਸਮਝ ਨਹੀਂ ਆ ਰਿਹਾ ਵੀ ਇਹ ਕਿਸ ਚੀਜ਼ ਦਾ ਬੂਟਾ ਆ। ਜੇ ਆਪਾਂ ਥੱਲਿਓ ਤੁਹਾਨੂੰ ਦਿਖਾਈਏ ਤਾਂ ਇਸ ਤਰ੍ਹਾਂ ਦਾ ਆ ਇਹ। ਤੇ ਜੇ ਮੇਰੇ ਕਿਸੇ ਭੈਣ ਭਰਾ ਨੂੰ ਪਤਾ ਹੋਵੇ ਵੀ ਇਹਦਾ ਸਲਾਦ ਬਣਦਾ ਜਾਂ ਇਹਦਾ ਸਾਗ ਬਣਦਾ ਤਾਂ ਮੈਨੂੰ ਕਮੈਂਟ ਕਰਿਓ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਨੂੰ ਖਾਦ ਪਾਉਣ ਦੀ ਔਰਗੈਨਿਕ ਦੇ ਵਿੱਚ। ਕੋਈ ਵੀ ਤੁਸੀਂ ਪੱਤੇ ਲੈ ਲਓ ਪੰਜ ਛੇ ਤਰ੍ਹਾਂ ਦੇ, ਬੇਸ਼ੱਕ ਇਸੇ ਪਲਾਂਟ ਦੇ ਪੱਤੇ ਹੋਣ, ਕਿਉਂਕਿ ਇਹਦੇ ਵਿੱਚ ਨਾਈਟ੍ਰੋਜਨ ਬਹੁਤ ਮਾਤਰਾ ਦੇ ਵਿੱਚ ਹੁੰਦੀ ਆ ਹਰੇ ਪੱਤਿਆਂ ਦੇ ਵਿੱਚ। ਜੋ ਪੱਤੇ ਤੁਸੀਂ ਵੇਸਟ ਸਿੱਟ ਦਿੰਦੇ ਹੋ ਥੱਲਿਓਂ, ਆਪਾਂ ਮਿੱਟੀ ਦੇ ਨਾਲੋਂ ਇਸ ਤਰ੍ਹਾਂ ਪੱਤੇ ਲਾਹੁੰਦੇ ਆ ਨਾ, ਇਸ ਤਰ੍ਹਾਂ ਆਹ ਵਾਲੇ ਪੱਤੇ, ਇਹਨਾਂ ਨੂੰ ਤੁਸੀਂ ਮਸਲੋ, ਮਸਲ ਕੇ ਇੱਕ ਬਾਲਟੀ ਦੇ ਵਿੱਚ ਪਾਈ ਜੋ। ਕੋਈ ਵੀ ਪੱਤਾ ਹੋ ਸਕਦਾ ਆ, ਬੇਸ਼ੱਕ ਸਬਜ਼ੀਆਂ ਦੇ ਹੋਣ ਤੇ ਬੇਸ਼ੱਕ ਕਿਸੇ ਘਾਹ ਫੂਸ ਦੇ ਹੋਣ, ਕਿਸੇ ਵੀ ਚੀਜ਼ ਦਾ ਪੱਤਾ ਲਾ ਲਓ ਤੁਸੀਂ, ਉਹਨਾਂ ਨੂੰ ਇੱਕ ਬਾਲਟੀ ਦੇ ਵਿੱਚ ਭੇ ਦਿਓ ਚਾਰ ਪੰਜ ਦਿਨ ਲਈ। ਉਸ ਤੋਂ ਬਾਅਦ ਤੁਸੀਂ ਆਪਣੇ ਬੂਟਿਆਂ ਨੂੰ ਥੋੜ੍ਹਾ ਥੋੜ੍ਹਾ ਜਿਹੜਾ ਆ ਸਾਰੇ ਬੂਟਿਆਂ ਨੂੰ ਪਾ ਦਿਓ। ਉਹਦੇ ਨਾਲ ਜਿਹੜੀ ਔਰਗੈਨਿਕ ਦੀ ਔਰਗੈਨਿਕ ਤੌਰ 'ਤੇ ਜਿਹੜੀ ਇਹਨਾਂ ਦੀ ਨਾਈਟ੍ਰੋਜਨ ਦੀ ਪੂਰਤੀ ਆ ਉਹ ਹੋ ਜਾਊਗੀ। ਦੂਜੇ ਨੰਬਰ 'ਤੇ ਆਪਾਂ ਜੇ ਗੱਲ ਕਰੀਏ, ਜੇ ਤੁਹਾਡੇ ਕੋਲ ਜਿਸ ਤਰ੍ਹਾਂ ਕਿ ਖਲਾਂ ਹੈਗੀਆਂ ਆ ਜੀ, ਕਿਉਂਕਿ ਮੈਂ ਪਿਓਰ ਔਰਗੈਨਿਕ ਖੇਤੀ ਕਰਦੀ ਹਾਂ ਛੱਤ 'ਤੇ ਇਸ ਤਰ੍ਹਾਂ, ਇਸ ਲਈ ਮੈਂ ਪੰਜ ਚੋਂ ਛੇ ਤਰ੍ਹਾਂ ਦੀ ਜਿਹੜੀ ਖਲ ਵਾ ਉਹ ਰੱਖਦੀ ਹਾਂ। ਮੇਰੇ ਕੋਲ ਤਿਲਾਂ ਦੀ ਖਲ ਹੈਗੀ ਆ, ਅਲਸੀ ਦੀ ਖਲ ਹੈਗੀ ਆ, ਸਰ੍ਹੋਂ ਦੀ ਖਲ ਹੈਗੀ ਆ, ਨਿੰਮ ਦੀ ਵੀ ਖਲ ਮੇਰੇ ਕੋਲ ਹੈਗੀ ਆ ਤੇ ਇੱਕ ਦੋ ਹੋਰ ਵੀ ਹੋਣੀਆਂ ਜਿਹੜੀਆਂ ਕਿ ਹੁਣ ਮੈਨੂੰ ਯਾਦ ਸ਼ਾਇਦ ਨਹੀਂ ਆ ਰਹੀਆਂ ਹੈਗੀਆਂ। ਤੁਸੀਂ ਇੱਕ ਚਮਚ ਇੱਕ ਲੀਟਰ ਪਾਣੀ ਦੇ ਵਿੱਚ ਘੋਲ ਕੇ ਕੋਈ ਵੀ ਖਲ ਲੈ ਲਓ, ਇਹਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦੀ ਖਲ ਜਿਹੜੀ ਵੀ ਤੁਹਾਡੇ ਕੋਲ ਹੈਗੀ ਆ, ਚਾਹੇ ਸਰ੍ਹੋਂ ਦੀ ਤਾਂ ਆਮ ਹੀ ਆਪਾਂ ਨੂੰ ਮਿਲ ਜਾਂਦੀ ਆ, ਤੇ ਉਹ ਇੱਕ ਇੱਕ ਚਮਚ ਇੱਕ ਲੀਟਰ ਪਾਣੀ ਦੇ ਵਿੱਚ ਘੋਲ ਕੇ ਤੁਸੀਂ ਦੋ ਬੂਟਿਆਂ ਨੂੰ ਪਾ ਦਿਓ ਜਦੋਂ ਵੀ ਤੁਹਾਡਾ ਟਾਈਮ ਲੱਗਦਾ ਆ। ਬੇਸ਼ੱਕ ਤੁਸੀਂ ਤੁਰੰਤ ਪਾ ਸਕਦੇ ਹੋ, ਬੇਸ਼ੱਕ ਤੁਸੀਂ ਉਹਨੂੰ ਫਰਮੈਂਟ ਕਰਨਾ ਤਾਂ ਉਹ 'ਚ ਹਲਕਾ ਜਿਹਾ ਜਿਹੜਾ ਗੁੜ ਪਾ ਕੇ ਤਾਂ ਤੁਸੀਂ ਚੌਵੀ ਘੰਟੇ ਰੱਖ ਦਿਓ ਤੇ ਫਿਰ ਤੁਸੀਂ ਪਾ ਦਿਓ। ਉਹ ਜਿਸ ਤਰ੍ਹਾਂ ਦਾ ਤੁਹਾਡੇ ਕੋਲ ਟਾਈਮ ਹੈਗਾ ਤੁਸੀਂ ਕਰ ਸਕਦੇ ਹੋ। ਤੇ ਮੇਰੇ ਕੋਲ ਤਾਂ ਬਸ ਇਹੀ ਫੰਡਾ ਆ ਇੱਕ ਦੇਸੀ ਔਰਗੈਨਿਕ ਦਾ, ਕਿਉਂਕਿ ਮੈਂ ਬਹੁਤ ਜ਼ਿਆਦੀਆਂ ਚੀਜ਼ਾਂ ਇਹੋ ਜਿਹੀਆਂ ਕੋਈ ਵੀ ਨਹੀਂ ਵਰਤਦੀ। ਤੇ ਪ ਕੈਮੀਕਲ ਅੱਜ ਕੱਲ੍ਹ ਕੋਈ ਵੈਸੇ ਵੀ ਹੋਰ ਲੋੜ ਹੀ ਨਹੀਂ ਪੈਂਦੀ, ਕਿਉਂਕਿ ਕੋਈ ਕੀਟ ਵਗੈਰਾ ਅੱਜ ਕੱਲ੍ਹ ਨਹੀਂ ਲੱਗਦਾ ਹੈਗਾ ਠੰਡ ਦੇ ਵਿੱਚ। ਇੱਕ ਸਿਰਫ ਤੇਲਾ ਲੱਗਦਾ ਆ, ਉਹ ਵੀ ਉਹਨਾਂ ਚੀਜ਼ਾਂ ਨੂੰ ਮੈਂ ਦੇਖਿਆ ਲੱਗਦਾ ਜਿਹੜੀਆਂ ਕਿ ਬੇਮੌਸਮੀ ਆ। ਬੇਮੌਸਮੀਆਂ ਦਾ ਮਤਲਬ ਜਿੱਦਾਂ ਕਿ ਭਿੰਡੀਆਂ, ਭਿੰਡੀਆਂ ਮੇਰੇ ਕੋਲ ਗਰਮੀਆਂ ਦੀਆਂ ਖੜ੍ਹੀਆਂ, ਉਹਨਾਂ ਨੂੰ ਥੋੜ੍ਹਾ ਜਿਹਾ ਤੇਲੇ ਦੀ ਸ਼ਿਕਾਇਤ ਆਉਂਦੀ ਆ। ਉਹਨੂੰ ਮੈਂ ਕੱਲ੍ਹ ਜਿਹੜੀ ਆ ਨਿੰਮ ਦੀ ਚੰਗੀ ਮਤਲਬ ਨਿੰਮ ਪਾ ਕੇ ਨਾ ਵਿੱਚ ਤੇ ਸਪਰੇਅ ਕੀਤੀ ਸੀਗੀ। ਮੈਨੂੰ ਲੱਗਦਾ ਵੀ ਜਿਹੜਾ ਤੇਲਾ ਬਹੁਤ ਜ਼ਿਆਦਾ ਘੱਟ ਗਿਆ ਵਾ ਜਾਂ ਬਿਲਕੁਲ ਮਤਲਬ ਖਤਮ ਹੋ ਚੁੱਕਾ ਆ। ਤੇ ਨਿੰਮ ਵੀ ਇੱਕ ਔਰਗੈਨਿਕ ਹੀ ਤੁਸੀਂ ਉਹਨੂੰ ਗਿਣ ਸਕਦੇ ਹੋ, ਚਾਹੇ ਨਿੰਮ ਦਾ ਤੇਲ ਲੈ ਲਓ, ਚਾਹੇ ਨਿੰਮ ਤੁਸੀਂ ਆਪਣੇ ਕੋਲੋਂ ਤੋੜ ਕੇ ਉਹਦੀ ਸਪਰੇਅ ਕਰ ਦਿਓ।
ਫਲੀਆਂ ਫਿਰ ਆਪਣੀਆਂ ਤੋੜਨ ਵਾਲੀਆਂ ਹੋ ਚੁੱਕੀਆਂ, ਤੁਸੀਂ ਦੇਖ ਸਕਦੇ ਹੋ। ਤੇ ਪਿਓਰ ਔਰਗੈਨਿਕ ਸਬਜ਼ੀ ਦੀ ਇਹ ਹੀ ਆ ਵੀ ਚਾਹੇ ਤਾਂ ਤੁਸੀਂ ਇਹਦਾ ਪੱਤਾ ਵੀ ਤੋੜ ਕੇ ਖਾ ਲਓ, ਉਹਦਾ ਵੀ ਤੁਹਾਨੂੰ ਫਾਇਦਾ ਹੋਊਗਾ। ਹੁਣ ਕਿੰਨੇ ਪੱਤੇ ਆ ਗੋਭੀ ਦੇ ਤੁਸੀਂ ਦੇਖੋ, ਪੰਜ ਬੂਟੇ ਆ, ਪਰ ਪੰਜਾਂ ਬੂਟੇ ਤੁਸੀਂ ਦੇਖੋ ਕਿੰਨੇ ਜ਼ਿਆਦਾ ਮਤਲਬ ਕਿ ਇਹ ਫੈਲ ਚੁੱਕੇ ਆ। ਇੱਦਾਂ ਲੱਗ ਰਿਹਾ ਆ ਵੀ ਜਿੱਦਾਂ ਪੰਦਰਾਂ ਵੀਹ ਬੂਟੇ ਹੋਣ, ਤਾਂ ਹਾਲਾਂਕਿ ਇਹ ਟੋਕਰੀ ਦੇ ਵਿੱਚ ਲੱਗੇ ਹੋਏ ਆ। ਮਸੀਂ ਹੋਊਗੀ ਦਸ ਕਿਲੋ ਮਿੱਟੀ ਹੋਣੀ ਆ, ਦਸ ਵੀ ਨਹੀਂ ਹੋਣੀ, ਘੱਟ ਹੀ ਹੋਣੀ ਆ, ਕਿਉਂਕਿ ਜਿਹੜੀਆਂ ਇੱਦਾਂ ਦੇ ਫੂਡ ਗ੍ਰੇਡ ਹੁੰਦੀਆਂ ਨਾ ਟੋਕਰੀਆਂ, ਇਹਨਾਂ ਵਿੱਚ ਆ ਲੱਗੀ ਹੋਈ। ਤਾਂ ਪਰ ਬਹੁਤ ਸੋਹਣੀ ਮਤਲਬ ਕਿ ਫਸਲ ਆ ਆਪਣੀ, ਰੰਗ ਬਰੰਗੀ। ਤੁਸੀਂ ਕਲਰ ਦੇਖੋ ਇਹਨਾਂ ਦੇ। ਸ਼ਾਮ ਦੇ ਪੰਜ ਵੱਜ ਚੁੱਕੇ ਆ ਹੁਣ ਅੱਜ ਬਾਰਾਂ ਤਰੀਕ ਦੇ, ਤਾਂ ਤੁਸੀਂ ਇਹਦੇ ਕਲਰ ਦੇਖੋ ਰੰਗ ਬਰੰਗੇ ਕਿੰਨੇ ਸੋਹਣੇ ਲੱਗਦੇ ਪਏ ਆ। ਇੱਦਾਂ ਦੀ ਆਪਾਂ ਜਿਹੜੀ ਗੋਭੀ ਵੀ ਲਗਾਤੀ ਆ ਕਲਰਫੁੱਲ, ਅੱਗੇ ਜਿਹੜੀ ਆਉਣ ਵਾਲੇ ਸਮੇਂ ਵਿੱਚ ਹੋ ਜੂਗੀ ਆਪਣੇ ਕੋਲ ਦੋ ਮਹੀਨਿਆਂ ਤੱਕ ਲਗਭਗ। ਸੇਮ ਹੀ ਇੱਧਰ ਆਪਣੇ ਕੋਲ ਆਲੂ ਲੱਗੇ ਹੋਏ ਆ। ਤੇ ਇਸ ਤਰ੍ਹਾਂ ਦੀਆਂ ਦੇਸੀ ਖਾਦ ਜਿਹੜੀਆਂ ਨਾ ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾ ਕੇ ਰੱਖਿਆ ਕਰੋ, ਤਾਂ ਆਪਣੇ ਬੂਟਿਆਂ ਨੂੰ ਇੱਕ ਵਾਰੀ ਵਰਤ ਕੇ ਜ਼ਰੂਰ ਦੇਖੋ। ਧੰਨਵਾਦ ਜੀ। ਬਸ ਅੱਜ ਇਹੀ ਵੀਡੀਓ ਦਿਖਾਉਣੀ ਸੀਗੀ ਆਪਾਂ, ਤੇ ਕੱਲ੍ਹ ਕੁਛ ਆਪਾਂ ਹਲਦੀ ਤੇ ਕੰਮ ਕਰਨਾ, ਉਹਦੀ ਵੀਡੀਓ ਆਪਾਂ ਤੁਹਾਨੂੰ ਕੱਲ੍ਹ ਦਿਖਾਵਾਂਗੇ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇਕਰ ਮੇਰੀ ਵੀਡੀਓ ਚੰਗੀਆਂ ਲੱਗਦੀਆਂ, ਮੇਰੀਆਂ ਸਬਜ਼ੀਆਂ ਵਧੀਆ ਲੱਗਦੀਆਂ ਤੁਹਾਨੂੰ ਔਰਗੈਨਿਕ ਛੱਤ ਤੇ, ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।